ਇਹ ਆਪਣਾ ਕਮੇਟੀ ਦਾ?
ਹਾਂਜੀ, ਹਾਂਜੀ।
ਅਰਦਾਸ ਪੂਰੀ ਹੋ ਰਹੀ ਹੈ, ਗੁਰੂ ਨਾਨਕ ਦੀ
ਹਰ ਸਿੱਖ ਦੀ ਅਰਦਾਸ
ਸੋ ਤੁਸੀਂ ਦੇਖੋ ਖੁਸ਼ੀ ਦਾ ਇਜ਼ਹਾਰ। ਬਾਪੂ ਜੀ, ਕੀ ਨਾਮ ਹੈ? ਰਣਜੀਤ ਜੀ, ਅੱਜ ਤੁਸੀਂ ਜਾ ਰਹੇ ਹੋ, ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹੋ, ਕਿ ਤਾਂਘ ਹੁੰਦੀ ਹੈ ਸਿੱਖ ਦੀ ਕਿ ਮੈਂ ਗੁਰਧਾਮਾਂ ਦੇ ਦਰਸ਼ਨ ਜ਼ਰੂਰ ਕਰਾਂ, ਕਿਵੇਂ ਦੇਖ ਰਹੇ ਹੋ?
75 ਸਾਲ ਦੀ ਉਮਰ ਹੋ ਗਈ ਜੀ, ਅੱਜ ਮੇਰਾ ਮਨ ਇੰਨਾ ਖੁਸ਼ ਹੋਇਆ।
ਅੱਛਾ, ਪ੍ਰਤੱਖ ਦੇਖਣਾ ਹੈ। ਕਿਤਾਬਾਂ ਪੜ੍ਹਦੇ ਰਹੇ ਹੋ, ਉਹਨਾਂ 'ਚ ਦੇਖਿਆ ਇਤਿਹਾਸ?
ਹਾਂਜੀ, ਅਸੀਂ ਪ੍ਰਤੱਖ ਜਾ ਕੇ ਦੇਖਣਾ ਜੀ, ਉਹਨਾਂ ਦੇ ਦੱਸੇ
ਦੱਸੇ ਹੋਏ ਪੂਰਨਿਆਂ ਦੇ ਚਰਨਾਂ। ਬਿਲਕੁਲ। ਸੋ
ਆਪਦੇ ਬੱਚਿਆਂ ਨੂੰ ਸਮਝਾਉਣਾ ਕਿ ਭਾਈ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਨਾਲ ਲੱਗੋ, ਪੂਰੇ ਸਿੱਖ ਸਜੋ, ਅੰਮ੍ਰਿਤਧਾਰੀ ਬਣੋ ਤੇ ਤੁਹਾਨੂੰ ਬਚੋਗੇ।
ਬਹੁਤ ਸਿਆਣੀ ਗੱਲ ਕੀਤੀ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਇੱਕ ਜਾਗਰੂਕ ਕੀਤਾ ਜਾਵੇਗਾ, ਅੰਮ੍ਰਿਤ ਸੰਚਾਰ ਕਹਿੰਦੇ ਨੇ ਹੋਣਾ ਹੈ।
ਵਾਹਿਗੁਰੂ ਜੀ ਨਾਲ।
ਭਾਵ ਹੈ
ਕਿੱਦਾਂ ਦਾ ਉਤਸ਼ਾਹ ਲੱਗ ਰਿਹਾ, ਹੋਰ ਵੀ ਸੰਗਤਾਂ ਨੇ?
ਬਹੁਤ ਬਹੁਤ ਜ਼ਿਆਦਾ ਲੱਗਦਾ ਜੀ।
ਖੁਸ਼ੀ ਬਿਲਕੁਲ ਤੁਹਾਡੇ ਚਿਹਰਿਆਂ ਤੇ ਵੀ ਦੇਖਣ ਨੂੰ ਮਿਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ ਮੈਮ, ਕਿੰਨੀ ਕੁ ਦੇਰ ਤੋਂ ਇੰਤਜ਼ਾਰ ਸੀਗਾ pakistan?
ਆਉਂਦੇ ਆ ਮੌਕਾ।
ਬਾਹਰ ਦੀਆਂ ਇਹ ਤਸਵੀਰਾਂ ਨੇ, ਜਿਹੜੇ ਜਥੇ ਦੇ ਲੀਡਰ ਨੇ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਜਾ ਰਿਹਾ ਸਰੋਪਾ ਦੇ ਕੇ, ਕਿਉਂਕਿ ਐਸਜੀਪੀਸੀ ਦੇ ਜਿਹੜੇ ਮੈਂਬਰ ਨੇ ਹਰ ਵਾਰ ਕਿਸੇ ਨਾ ਕਿਸੇ ਮੈਂਬਰ ਨੂੰ ਜਥੇ ਦਾ।
ਖਾਲਸਾ ਸਾਜਣਾ ਦਿਵਸ ਮਨਾਉਣ ਲਈ ਇਸ ਵਕਤ ਵਿਸ਼ੇਸ਼ ਜਥਾ ਜਿਹੜਾ ਉਹ pakistan ਦੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਰਿਹਾ।
ਮਾਈਕ ਥੱਲੇ ਕਰ ਲੋ ਯਾਰ।
ਹਰ ਸਾਲ ਵੱਡੀ ਪੱਧਰ ਤੇ ਜਿਹੜੇ ਉਹ ਵੀਜ਼ੇ ਕੱਟੇ ਜਾਂਦੇ ਸੀ, ਜਿਹਨਾਂ ਸੰਗਤਾਂ 'ਚ ਬਹੁਤ ਨਿਰਾਸ਼ਾ ਫੈਲਦੀ ਸੀ, ਪਰ ਇਸ ਵਾਰ 100% ਜਿਹੜੇ ਉਹ ਵੀਜ਼ੇ ਮਿਲੇ ਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸਿੰਘ ਧਾਮੀ ਜੀ ਵੱਲੋਂ pakistan ਸਰਕਾਰ ਦਾ, pakistan ਐਮਬੈਸੀ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇਹ ਜ਼ਿਆਦਾਤਰ ਇੱਕ ਪਹਿਲ ਤੇ ਸੰਗਤ ਦਾ ਹੈਗਾ ਵਾ ਕਿ ਜਿਹੜਾ ਵੀਜ਼ਾ ਸਿਸਟਮ ਹੈ, ਕਰਤਾਰਪੁਰ ਕੋਰੀਡੋਰ ਦਾ ਸਿਸਟਮ ਹੋਣਾ ਹਰ ਗੁਰਧਾਮ ਦੇ ਵਿੱਚ ਜਾਂਦੇ, ਉੱਥੇ ਕੀ ਕਮੇਟੀ ਨਾਲ ਗੱਲ ਕਰੋ ਜਾਂ ਸਰਕਾਰਾਂ ਨਾਲ ਉੱਥੋਂ ਦੀਆਂ?
ਅਸੀਂ ਉੱਥੋਂ ਦੀ ਕਮੇਟੀ ਨਾਲ ਪਹਿਲਾਂ ਵੀ ਗੱਲ ਕਰੀ ਸੀ ਤੇ ਹੁਣ ਵੀ ਗੱਲ ਕਰਾਂਗੇ ਕਿ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਲਈ ਸਾਨੂੰ ਭੇਜਿਆ ਜਾਂਦਾ ਤੇ ਅਸੀਂ ਇੱਕ ਰਾਤ ਦੀ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਰਾਤ ਉੱਥੇ ਸਟੇ ਸਾਡੇ ਸ਼ਰਧਾਲੂ ਨੂੰ ਕਰਨ ਦਿੱਤੀ ਜਾਵੇ ਤਾਂ ਕਿ ਅਸੀਂ ਸੌਖੇ ਦਰਸ਼ਨ ਦਿਦਾਰੇ ਜਿਹੜੇ ਨੇ ਉਹ ਕਰ ਸਕੀਏ।
ਠੀਕ, ਧੰਨਵਾਦ।
ਠੀਕ ਹੈ ਭਾਈ।
ਆਓ ਜੀ ਲੀਡਰ ਸਾਹਿਬ, ਇੱਧਰ।
ਕਿਹੜਾ ਤੁਹਾਡੇ ਕੋਲ ਕੀ ਹੈ? ਉਹ ਤੁਹਾਨੂੰ ਥੋੜੀ ਪਾਇਆ, ਤੁਹਾਡੇ ਥੋੜੀ ਪਾਇਆ ਉਹ। ਪੰਜ ਕਾਇ ਥੋੜੀ ਲਾਇਆ ਤੁਹਾਨੂੰ। ਨਹੀਂ ਨਹੀਂ, ਪੰਜ ਕਾਇ ਪੁੱਛ ਲੈਣੇ। ਆਇਓ ਆਇਓ, ਆਓ ਦੋਵੇਂ ਜਣੇ ਆਓ। ਆਇਓ, ਨਹੀਂ ਆਇਓ। ਆ ਜਾਓ ਨਿਸ਼ਾਨ ਸਿੰਘ ਜੀ, ਆਓ। ਆ ਜਾਓ।
ਸਾਰੀਆਂ ਸੇਵਾਵਾਂ ਨਿਭਾ ਕੇ।
ਅੱਜ ਜਥਾ ਜਿਹੜਾ ਹੈ।
ਹਾਂ, ਇੱਧਰ ਫੇਸ ਕਰੋ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਪ੍ਰਤਾਪ ਸਿੰਘ ਸੈਂਟੀ ਸਾਹਿਬ। ਤੁਸੀਂ ਦੇਖੋ, ਜਥਾ ਜਿਹੜਾ ਰਵਾਨਾ ਕਰ ਦਿੱਤਾ ਗਿਆ ਹੈ। ਜੈਕਾਰਿਆਂ ਦੀ ਗੂੰਜ ਤੁਸੀਂ ਦੇਖ ਸਕਦੇ ਹੋ, ਰਵਾਨਾ ਇੱਥੋਂ ਹਰਿਮੰਦਰ ਸਾਹਿਬ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਐਸਜੀਪੀਸੀ ਦੇ ਦਫ਼ਤਰ ਤੋਂ ਜਿਹੜਾ ਹੈ ਉਹ ਰਵਾਨਾ ਕਰ ਦਿੱਤਾ ਗਿਆ ਹੈ। ਤਾਂ ਇਹ 19 ਅਪ੍ਰੈਲ ਨੂੰ ਜਥਾ ਜਿਹੜਾ ਹੈ ਪਾਕਿਸਤਾਨ ਵਾਲੇ ਪਾਸਿਓਂ ਵਾਪਸ ਭਾਰਤ ਪਰਤੇਗਾ, ਯਾਨੀ ਕਿ 10 ਅਪ੍ਰੈਲ ਤੋਂ ਲੈ ਕੇ
ਕਰ ਤੇ ਲਈ ਯਾਰ ਤੂੰ ਉਹਦੀ।
ਉਹ ਪੰਜ ਪਿਆਰਿਆਂ ਦੀ ਬਣਾ।
ਇਹ 10 ਦਿਨ ਦਾ ਵੀਜ਼ਾ ਜੀ। ਇਹ ਸਾਡਾ ਜਥਾ ਸਰਦਾਰ ਜੱਗ ਬਹਾਦਰ ਸਿੰਘ ਜੀ ਦੀ ਅਗਵਾਈ ਜਾ ਰਿਹਾ ਤੇ ਬੜਾ ਵਧੀਆ ਸੁਭਾਅ ਦੇ ਮਾਲਕ ਨੇ।
ਇਸ ਵੱਡੀ ਗਿਣਤੀ
ਗੁਰਦੁਆਰਾ
ਔਰ 19 ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਜੱਥਾ ਹੈ, ਉਹ ਐਸਜੀਪੀਸੀ ਦਫ਼ਤਰ ਤੋਂ ਰਵਾਨਾ ਹੋਣ ਜਾ ਰਿਹਾ ਹੈ। ਕੁੱਲ 1942 ਜਿਹੜੇ ਸ਼ਰਧਾਲੂ ਜਿਨ੍ਹਾਂ ਨੂੰ ਕਿ ਐਸਜੀਪੀਸੀ ਦੇ ਵੱਲੋਂ ਜਿਨ੍ਹਾਂ ਦੇ ਪਾਸਪੋਰਟ ਅੰਬੈਸੀ ਨੂੰ ਭੇਜੇ ਗਏ ਸੀ, ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਪੂਰੀ ਦੇਸ਼ ਦੀ, ਤਾਂ 650 ਤੋਂ ਵੱਧ ਉਹ ਪਾਕਿਸਤਾਨ ਜਾ ਰਹੇ ਨੇ ਜਿਨ੍ਹਾਂ ਨੇ ਗੁਰਧਾਮਾਂ ਦੇ ਦਰਸ਼ਨ ਕਰਨੇ ਨੇ। ਔਰ 19 ਅਪ੍ਰੈਲ ਨੂੰ ਇਹ ਜਿਹੜਾ ਜੱਥਾ ਹੈ, ਉਹ ਅਟਾਰੀ ਵਾਘਾ ਸਰਹੱਦ ਰਾਹੀਂ ਅੰਮ੍ਰਿਤਸਰ ਤੱਕ ਪਹੁੰਚੇਗਾ।
ਸੌਰੀ ਵਾਲਾ ਜੀ, ਫਤਿਹ ਬੁਲਾਓ।
ਸਟ੍ਰਾਈਕ ਪਾ ਦੇਣਾ ਕੋਈ।
ਹਾਂ, ਠੀਕ ਹੈ, ਜਾਓ।
ਬੋਲੇ ਸੋ ਨਿਹਾਲ।